ਕੁੰਡੇ ਲਾ ਕੇ ਨਹੀਂ ਬਚਿਆ ਜਾਣਾ। ਓ ਪੰਜਾਬੀਓ, ਘਰਾਂ ਦੇ ਵਿੱਚੋਂ ਪੰਜਾਬ ਨੂੰ ਛੱਡ ਕੇ ਘਰਾਂ ਨੂੰ ਜਿੰਦੇ ਲਾ ਕੇ ਵੀ ਨਹੀਂ ਬਚਿਆ ਜਾਣਾ, ਬਾਹਰ ਨੂੰ ਭੱਜ ਕੇ ਵੀ ਨਹੀਂ ਬਚਿਆ ਜਾਣਾ। ਤੁਹਾਨੂੰ ਲੱਗਦਾ ਉਹ ਮੋਰੀ ਅਸੀਂ ਲੰਘ ਜਾਵਾਂਗੇ, ਬਾਹਰ ਨੂੰ ਭੱਜ ਜਾਵਾਂਗੇ, ਹੁਣ ਤਾਂ ਬਾਹਰ ਵੀ ਹਾਲਾਤ ਮਾੜੇ ਹੋ ਗਏ ਓਏ। ਹੁਣ ਤਾਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਨੇ ਕਿਤੇ ਵਗ ਜਾਓ, ਹਾਲਾਤ ਮਾੜੇ ਹੀ ਮਾੜੇ ਨੇ। ਤੁਸੀਂ ਆਪਣੇ ਜਵਾਕਾਂ ਨੂੰ ਬਚਾਉਣ ਲਈ ਬਾਹਰ ਗਏ ਸੀ ਨਾ, ਆਪਣਾ ਭਵਿੱਖ ਬਚਾਉਣ ਲਈ ਗਏ ਸੀ ਨਾ, ਤੁਹਾਡੇ ਜਵਾਕਾਂ ਦੇ ਨਾਲ ਗੇ ਬਣਾ ਰਹੇ ਆ, ਜੈਂਡਰ ਚੇਂਜ ਕਰਾਈ ਜਾਂਦੇ ਆ, ਤੁਹਾਡੇ ਜਵਾਕਾਂ ਨੂੰ ਸਮਲਿੰਗੀ ਬਣਾਈ ਜਾਂਦੇ ਆ, ਤੁਹਾਡੇ ਜਵਾਕਾਂ ਨੂੰ ਕੁੱਤੇ ਬਿੱਲੀਆਂ ਦੀ ਪੜ੍ਹਾਈ ਪੜ੍ਹਾਈ ਜਾਂਦੀ ਆ ਸਕੂਲਾਂ 'ਚ। ਕਿੱਥੇ ਬਚੋਗੇ ਓਏ? ਉਹ ਤੁਹਾਡੇ ਜਿਹੜੇ ਅੱਜ ਤੋਂ 30-30 ਸਾਲ, 40-40 ਸਾਲ ਪਹਿਲਾਂ ਗਏ, ਕੁੜੀਆਂ ਮੁੰਡਿਆਂ ਨੇ ਗੋਰਿਆਂ ਗੋਰੀਆਂ, ਕਾਲਿਆਂ ਕਾਲੀਆਂ ਨਾਲ ਵਿਆਹ ਕਰਾ ਕੇ ਟੱਪ ਗਏ ਓਏ। ਨਾ ਤੁਹਾਡੇ ਜਵਾਕ ਪੱਲੇ ਰਹੇ, ਨਾ ਤੁਹਾਡੇ ਪੈਸਾ ਪੱਲੇ ਰਿਹਾ, ਨਾ ਪੰਜਾਬ ਪੱਲੇ ਰਿਹਾ, ਨਾ ਪਛਾਣ ਪੱਲੇ ਰਹੀ, ਨਾ ਬੋਲੀ ਪੱਲੇ ਰਹੀ, ਉਹ ਨਾ ਕੁਝ ਵੀ ਤੁਹਾਡੇ ਪੱਲੇ ਨਹੀਂ ਰਿਹਾ ਓਏ। ਕਿਵੇਂ ਮੈਨੂੰ ਦੱਸ ਦਿਓ, ਮੈਂ ਬੋਲਣਾ ਛੱਡ ਦੂੰਗਾ ਬਾਈ, ਮੈਂ ਕਲਪਣਾ ਛੱਡ ਦੂੰਗਾ, ਮੈਂ ਤੜਫਣਾ ਛੱਡ ਦੂੰਗਾ, ਮੈਂ ਨਿਕਲਣਾ ਛੱਡ ਦੂੰਗਾ, ਮੈਂ ਆਪਦੀ ਖੇਤੀ ਕਰਨੀ ਸ਼ੁਰੂ ਕਰ ਦੂੰਗਾ। ਕਦੇ ਮੈਂ ਸ਼ਕਲ ਨਹੀਂ ਦਿਖਾਉਂਦਾ, ਆਪਾਂ ਫੋਨ ਸੁੱਟ ਦਾਂਗੇ ਪਰੇ ਵੀ ਚੱਕ ਯਾਰ। ਮੈਨੂੰ ਵੀ ਕੋਈ ਰਾਹ ਦੱਸ ਦੇ ਵੀ ਲੱਖਾ ਸਿਆਂ, ਸਾਡੇ ਕੋਲੇ ਆਹ ਰਾਹ ਹੈਗਾ ਬਾਈ, ਅਸੀਂ ਆਹ ਰਾਹ ਤੇਰੇ ਨਾਲ, ਤੂੰ ਵੀ ਸਾਡੇ ਨਾਲ ਆ ਜਾ, ਮੈਂ ਉਹ ਰਾਹ ਤੁਹਾਡੇ ਨਾਲ ਹੋ ਜਾਊਂਗਾ ਬਾਈ। ਓਏ ਉਹ ਹੱਥ ਬਣਾ ਲਓ, ਜੜਾ ਲਓ ਹੱਥ ਬਹੁਤ। ਓਏ ਓਏ ਕੁਛ ਨਹੀਂ ਓਏ ਇੱਥੇ, ਜੇ ਐਈਂ ਤੁਸੀਂ ਬੈਠੇ ਰਹੇ ਨਾ, ਆ ਲਾ ਕੇ ਮਿਲਟਰੀਆਂ, ਸੀਆਰਪੀਆਂ, ਆਰਮੀਆਂ, ਆਗੂਆਂ ਨੂੰ ਚੱਕ ਕੇ ਬੰਦ ਕਰ ਦੇਣਗੇ, ਸੋਨੂੰ ਘਰਾਂ 'ਚ ਬੰਦ ਕਰ ਦੇਣਗੇ, ਫਿਰ ਜੋ ਮਰਜ਼ੀ ਕਰੀ ਜਾਓ। ਫਿਰ ਤੁਹਾਡਾ ਨਾ ਜ਼ਮੀਨ, ਨਾ ਪਾਣੀ, ਨਾ ਕਿਸਾਨੀ, ਨਾ ਮਜ਼ਦੂਰੀ, ਨਾ ਬੋਲੀ, ਨਾ ਕੋਈ ਹੋਰ, ਕੱਖ ਵੀ ਨਹੀਂ ਬਚਣਾ ਓਏ। ਨਾ ਨਸਲਾਂ, ਨਾ ਫਸਲਾਂ, ਨਾ ਇਹ ਚਿੱਟਾ ਰੁਕੇ, ਕੱਖ ਨਹੀਂ ਹੋਣਾ। ਰਾਤ ਮੈਂ ਤੁਹਾਨੂੰ ਦੱਸਿਆ ਸੀ ਕਿ ਰਾਤ ਨੂੰ 10 ਵਜੇ ਪੁਲਿਸ ਆਉਂਦੀ ਆ ਮੇਰੇ ਘਰੇ ਤੇ ਘਰ ਨੂੰ ਘੇਰਾ ਪਾ ਕੇ ਖੜ੍ਹ ਜਾਂਦੇ ਆ, ਤੇ ਹੁਣ ਹਲੇ ਥੋੜ੍ਹਾ ਸਮਾਂ ਪਹਿਲਾਂ, ਇਦੋਂ ਅੱਧਾ ਪੌਣਾ ਘੰਟਾ ਪਹਿਲਾਂ ਮੇਰੇ ਘਰ ਤੋਂ ਜਾਂਦੇ ਆ। ਅੱਜ ਉਹ ਘਟਨਾ ਹੋਈ, ਆਪਾਂ ਸਾਰਿਆਂ ਨੇ ਦੇਖਿਆ ਕਿ ਜਿਹੜਾ ਕੁੰਭੜਾਂ ਵਾਲਾ ਦੂਜਾ ਮੁੰਡਾ ਜ਼ਖਮੀ ਸੀ, ਜਿਹਦੇ ਅੱਖ ਦੇ ਵਿੱਚ ਛੁਰਾ ਮਾਰਿਆ ਗਿਆ ਸੀ, ਉਹਦੀ ਅੱਜ ਮੌਤ ਹੋ ਗਈ, ਉਹਦਾ ਸੰਸਕਾਰ ਸੀ। ਮੈਨੂੰ ਘਰੇ ਘੇਰ ਲਿਆ ਪੁਲਿਸ ਨੇ, ਚਾਰ ਚੁਫੇਰੋਂ ਘਰ ਨੂੰ ਘੇਰ ਕੇ ਬੰਦ ਕਰਤਾ, ਅੰਦਰ ਨਜ਼ਰਬੰਦ ਕਰਤਾ। ਉਧਰੋਂ ਅਮਿਤੋਜ ਮਾਨ ਦੇ ਆਲੇ ਦੁਆਲੇ ਪੁਲਿਸ ਨੇ ਘੇਰਾ ਘੱਤ ਲਿਆ। ਉਧਰੋਂ ਕੁੰਭੜਾ ਪਿੰਡ ਦੇ ਵਿੱਚ ਘੱਟੋ ਘੱਟ ਹਜ਼ਾਰਾਂ ਬੰਦਾ ਪੁਲਿਸ ਦਾ ਲਾ ਕੇ ਕਿਸੇ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਗਿਆ, ਕਿਸੇ ਬੰਦੇ ਨੂੰ, ਕਿਸੇ ਪੱਤਰਕਾਰ ਨੂੰ, ਤਾਂ ਸੰਸਕਾਰ ਮੁੰਡੇ ਦਾ ਕਰਾਤਾ। ਜਾਣੀ ਇੱਥੇ ਜੇ ਅਸੀਂ ਇਨਸਾਫ ਲਈ ਬੋਲਾਂਗੇ, ਅਸੀਂ ਆਪਣੇ ਹੱਕ ਲਈ ਬੋਲਾਂਗੇ, ਅਸੀਂ ਕਿਤੇ ਸੰਸਕਾਰ ਤੇ ਜਾਣਾ ਚਾਹਾਂਗੇ ਤਾਂ ਨਹੀਂ ਜਾਣ ਦਿੱਤਾ ਜਾਊਗਾ। ਮੈਂ ਰਾਤ 10 ਵਜੇ ਦਾ ਆਪਦੇ ਘਰੇ ਨਜ਼ਰਬੰਦ ਹਾਂ। ਤੁਹਾਨੂੰ ਮੈਂ ਰਾਤ ਇੱਕ ਲਾਈਵ ਕੀਤਾ, ਵੀਡੀਓ ਪਾਈ ਵੀ, ਚੈਨਲਾਂ ਤੇ ਵੀ ਗੱਲ ਚਲੀ ਗਈ, ਪੂਰੇ ਪੰਜਾਬ 'ਚ ਗੱਲ ਚਲੀ ਗਈ। ਪੰਜਾਬ ਦੇ ਲੋਕੋ, ਘੱਟੋ ਘੱਟ ਤੁਸੀਂ ਉੱਠ ਕੇ ਤਾਂ ਆ ਸਕਦੇ ਸੀ ਯਾਰ, ਪਰ ਨਹੀਂ। ਅੱਜ ਕਿਸਾਨਾਂ ਦੇ ਉੱਤੇ ਪਿੰਡ ਸ਼ੇਰਗੜ੍ਹ, ਜ਼ਿਲ੍ਹਾ ਬਠਿੰਡਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਜਿਹੜਾ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ, ਉਹਨਾਂ ਕਿਸਾਨਾਂ ਨੂੰ ਬਿਨਾਂ ਉਹਨਾਂ ਦਾ ਬਣਦਾ ਜਿਹੜਾ ਮੁਆਵਜ਼ਾ, ਬਣਦੇ ਪੈਸੇ ਆ ਜ਼ਮੀਨਾਂ ਦੇ, ਉਹ ਬਿਨਾਂ ਦਿੱਤੇ ਤੋਂ ਘੱਟ ਰੇਟ ਦੇ ਕੇ ਜ਼ਮੀਨਾਂ ਨੂੰ ਰੋਕਿਆ ਜਾ ਰਿਹਾ, ਦੱਬਿਆ ਜਾ ਰਿਹਾ ਧੱਕੇ ਨਾਲ। ਅੱਜ ਉਹਦੇ ਲਈ ਕਿਸਾਨ ਅੱਜ ਪ੍ਰਦਰਸ਼ਨ ਕਰ ਰਹੇ ਸੀ, ਰੋਸ ਮੁਜ਼ਾਹਰਾ ਕਰ ਰਹੇ ਸੀ। ਅੱਜ ਡਾਂਗਾਂ ਵਰ੍ਹਾਈਆਂ, ਅੱਜ ਉੱਥੇ ਅੱਥਰੂ ਗੈਸ ਦੀਆਂ ਗੋਲੇ ਵਰ੍ਹਾਏ, ਅੱਜ ਪਾਣੀ ਦੀਆਂ ਬੁਛਾੜਾਂ ਮਾਰੀਆਂ, ਅੱਜ ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ ਕਿਸਾਨਾਂ ਦੇ ਉੱਤੇ। ਜਿਹੜੀਆਂ ਰਬੜ ਦੀਆਂ ਗੋਲੀਆਂ ਸਿੱਧੀਆਂ ਬੁਛਾੜਾਂ ਪਾਣੀ ਦੀਆਂ, ਅੱਥਰੂ ਗੈਸ ਦੇ ਗੋਲੇ, ਡਾਂਗਾਂ ਨਾਲ ਸਿਰ ਪਾੜੇ ਗਏ, ਜਿਵੇਂ ਕੁਝ ਸਮਾਂ ਪਹਿਲਾਂ ਸਾਡੇ ਕਿਸਾਨਾਂ ਨਾਲ ਸ਼ੰਭੂ ਬਾਰਡਰ ਤੇ ਹੋਇਆ ਤੇ ਖਨੌਰੀ ਬਾਰਡਰ ਤੇ ਹੋਇਆ ਸੀ। ਉੱਥੇ ਦਾ ਇਹ ਕਹਿੰਦੇ ਬੀਜੇਪੀ ਨੇ ਕੀਤਾ, ਹਰਿਆਣੇ ਨੇ ਕੀਤਾ, ਫਲਾਣੇ ਨੇ ਕੀਤਾ। ਇੱਥੇ ਕੌਣ ਹੈ? ਇੱਥੇ panjabpolice ਕਿਹਦੇ ਮਾਤਹਿਤ ਹੈ? ਬੌਕਰ ਵਾਲਿਆਂ ਦੇ, ਭਗਵੰਤ ਮਾਨ ਦੇ, ਕਿਹਦੇ ਮਾਤਹਿਤ ਹੈ? ਅੱਜ ਸਾਡੇ ਕਿਸਾਨ ਕੁੱਟੇ ਗਏ, ਆਪਣੇ ਹੱਕ ਮੰਗਦੇ ਕੁੱਟੇ ਗਏ ਆ। ਅੱਜ ਸਾਡੇ ਇੱਕ ਨੌਜਵਾਨ ਦਾ ਕਤਲ ਹੋਇਆ, ਉਹਦਾ ਸੰਸਕਾਰ ਸੀ, ਲੋਕਾਂ ਨੂੰ ਨਹੀਂ ਪਹੁੰਚਣ ਦਿੱਤਾ ਗਿਆ। ਪੁਲਿਸ ਨੂੰ ਪਿੰਡ ਦੀ ਛਾਉਣੀ ਨੂੰ, ਪਿੰਡ ਨੂੰ ਪੁਲਿਸ ਛਾਉਣੀ 'ਚ ਤਬਦੀਲ ਕਰ ਦਿੱਤਾ ਗਿਆ। ਉੱਥੇ ਹਜ਼ਾਰਾਂ ਪੁਲਿਸ ਵਾਲਾ ਲਾ ਦਿੱਤਾ ਗਿਆ। ਮੇਰੇ ਵਰਗਿਆਂ ਨੂੰ ਘਰੇ ਨਜ਼ਰਬੰਦ ਕਰ ਲਿਆ ਗਿਆ, ਅਮਿਤੋਜ ਵਰਗਿਆਂ ਨੂੰ ਘਰਾਂ ਦੇ ਵਿੱਚ ਬੰਦ ਕਰ ਲਿਆ ਗਿਆ। ਉੱਥੇ ਬੰਦੇ ਸਾਡੇ ਹੋਰ ਵੀ ਘਰਾਂ 'ਚ ਤਾੜ ਲਏ ਗਏ, ਨਹੀਂ ਨਿਕਲਣ ਦਿੱਤੇ ਗਏ। ਇਹ ਵੀ ਖਬਰ ਆ ਰਹੀ ਹੈ ਵੀ ਹੋ ਸਕਦਾ ਭਗਵੰਤ ਮਾਨ ਇਹ ਕਹਿ ਦੇ ਸੈਂਟਰ ਸਰਕਾਰ ਨੂੰ ਵੀ ਇੱਥੇ ਐਮਰਜੈਂਸੀ ਲਾ ਦਿਓ, ਇੱਥੇ ਰਾਸ਼ਟਰਪਤੀ ਰਾਜ ਲਾ ਦਿਓ, ਇੱਥੇ ਆਰਮੀ ਉਤਾਰ ਦਿਓ। ਇਹ ਤੁਹਾਡੇ ਨਾਲ ਹੋਣਾ ਹੈ। ਇਹ ਆਉਣ ਵਾਲੇ ਸਮੇਂ 'ਚ ਬਾਹਲਾ ਸਮਾਂ ਨਹੀਂ ਪੈਂਦਾ, ਕਿਉਂਕਿ ਅਸੀਂ ਤਮਾਸ਼ਬੀਨ ਲੋਕ ਬਣ ਚੁੱਕੇ ਹਾਂ ਬਾਈ। ਅਸੀਂ ਕਿਸੇ ਪਾਣੀ ਦੇ ਮੁੱਦੇ ਤੇ, ਕਿਸੇ ਕਿਸਾਨੀ ਦੇ ਮੁੱਦੇ ਤੇ, ਕਿਸੇ ਮਜ਼ਦੂਰਾਂ ਦੇ ਮੁੱਦੇ ਤੇ ਅਸੀਂ ਇਕੱਠੇ ਨਹੀਂ ਹੋ ਸਕਦੇ, ਅਸੀਂ ਨਹੀਂ ਜੁੜ ਸਕਦੇ, ਅਸੀਂ ਨਹੀਂ ਉੱਠ ਸਕਦੇ, ਅਸੀਂ ਨਹੀਂ ਤੁਰ ਸਕਦੇ। ਕੀ ਅਸੀਂ ਅੱਜ ਜਿਹੜੇ ਸਾਡੇ ਕਿਸਾਨ ਕੁੱਟੇ ਗਏ ਆ, ਇਹਦੇ ਰੋਸ ਮੁਜ਼ਾਹਰੇ ਵਜੋਂ ਕੀ ਅਸੀਂ ਪੰਜਾਬ ਬੰਦ ਕਰਾਂਗੇ? ਕੀ 3 ਤਰੀਕ ਨੂੰ ਜਿਹੜਾ ਬੁੱਢੇ ਦਰਿਆ ਦੇ ਵਿੱਚ ਡਿੱਗ ਰਹੀਆਂ ਜ਼ਹਿਰਾਂ ਨੇ, ਜਿਹਨੇ ਜਵਾਕ ਮੰਦਬੁੱਧੀ ਕਰਤੇ, ਜਵਾਕਾਂ ਦੇ ਗੁਰਦੇ ਫੇਲ ਕਰਤੇ, ਨੌਜਵਾਨ ਕੈਂਸਰ ਨਾਲ ਮਰਨ ਲੱਗੇ, ਘਰ ਘਰ ਕਾਲਾ ਪੀਲੀਆ ਫੈਲ ਗਿਆ, ਸਾਰਾ ਦੱਖਣੀ ਮਾਲਵਾ ਮਰ ਗਿਆ, ਗੰਗਾਨਗਰ ਤੱਕ, ਬੀਕਾਨੇਰ ਤੱਕ ਲੋਕ ਮਰ ਚੱਲੇ। ਕੀ 3 ਤਰੀਕ ਨੂੰ ਸਾਡੇ ਵੱਲੋਂ ਦਿੱਤਾ ਗਿਆ ਸੱਦਾ ਬੁੱਢੇ ਦਰਿਆ 'ਚ ਪੈਂਦੀਆਂ ਕਾਲੀਆਂ ਜ਼ਹਿਰਾਂ ਨੂੰ ਬੰਦ ਕਰਨ ਲਈ ਪਹੁੰਚੋਗੇ ਕਿ ਘਰਾਂ ਦੇ ਕੁੰਡੇ ਲਾ ਕੇ ਸੋਚੋਗੇ ਵੀ ਉੱਥੇ ਕੀ ਕਰਨਾ ਹੈ, ਪਰਚਾ ਨਾ ਹੋ ਜੇ, ਆਹ ਨਾ ਹੋ ਜੇ, ਉਹ ਨਾ ਹੋ ਜੇ, ਮੈਂ ਨਹੀਂ ਰੌਲਾ ਪਾਉਂਦਾ, ਅਸੀਂ ਚੁੱਪ ਕਰ ਜਾਂਗੇ, ਅਸੀਂ ਤੁਹਾਨੂੰ ਆਪਣੀ ਕਦੇ ਸ਼ਕਲ ਵੀ ਨਹੀਂ ਦਿਖਾਵਾਂਗੇ? ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਪੰਜਾਬੀਓ, ਇਹ ਗੱਲ ਦਾ ਜਵਾਬ ਮੰਗਦਾ ਮੈਂ ਤੁਹਾਡੇ ਕੋਲੋਂ। ਤੁਸੀਂ ਮੈਨੂੰ ਦੱਸ ਦਿਓ ਬਾਈ ਸਾਡੇ ਕੋਲ ਕੋਈ ਰਾਹ ਹੈਗਾ, ਆਹ ਸਾਡੇ ਕੋਲ ਮੋਰੀ ਹੈਗੀ, ਆਹ ਰਾਹ ਹੈਗਾ, ਇਹ ਅਸੀਂ ਰਾਹ ਲੰਘ ਕੇ, ਇਹ ਮੋਰੀ ਦੇ ਵਿੱਚ ਲੰਘ ਕੇ ਅਸੀਂ ਆਪਣੇ ਆਪ ਨੂੰ ਤੇ ਆਪਣੀਆਂ ਨਸਲਾਂ ਨੂੰ ਬਚਾ ਲਾਂਗੇ। ਘਰ ਦੇ ਕੁੰਡੇ ਲਾ ਕੇ ਨਹੀਂ ਬਚਣਾ। ਜ਼ਹਿਰ ਤੁਹਾਡੇ ਦਰਿਆਵਾਂ 'ਚ ਪਾਤੀ, ਤੁਹਾਡੇ ਪੱਤਨਾਂ 'ਚ ਮਿਲਾਤੀ, ਧਰਤੀ ਹੇਠਾਂ ਪਾਤੀ, ਤੁਹਾਨੂੰ ਪਾਣੀ ਨਾਲ ਹੀ ਮਾਰ ਦੇਣਾ। ਕੁੰਡੇ ਲਾ ਕੇ ਨਹੀਂ ਬਚਿਆ ਜਾਣਾ। ਉਹ ਪੰਜਾਬੀਓ, ਘਰਾਂ ਦੇ ਵਿੱਚੋਂ ਪੰਜਾਬ ਨੂੰ ਛੱਡ ਕੇ ਘਰਾਂ ਨੂੰ ਜਿੰਦੇ ਲਾ ਕੇ ਵੀ ਨਹੀਂ ਬਚਿਆ ਜਾਣਾ, ਬਾਹਰ ਨੂੰ ਭੱਜ ਕੇ ਵੀ ਨਹੀਂ ਬਚਿਆ ਜਾਣਾ। ਤੁਹਾਨੂੰ ਲੱਗਦਾ ਉਹ ਮੋਰੀ ਅਸੀਂ ਲੰਘ ਜਾਂਗੇ, ਬਾਹਰ ਨੂੰ ਭੱਜ ਜਾਂਗੇ, ਹੁਣ ਤਾਂ ਬਾਹਰ ਵੀ ਹਾਲਾਤ ਮਾੜੇ ਹੋ ਗਏ ਓਏ। ਹੁਣ ਤਾਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਨੇ ਕਿਤੇ ਵਗ ਜਾਓ, ਹਾਲਾਤ ਮਾੜੇ ਹੀ ਮਾੜੇ ਨੇ। ਤੁਸੀਂ ਆਪਣੇ ਜਵਾਕਾਂ ਨੂੰ ਬਚਾਉਣ ਲਈ ਬਾਹਰ ਗਏ ਸੀ ਨਾ, ਆਪਣਾ ਭਵਿੱਖ ਬਚਾਉਣ ਲਈ ਗਏ ਸੀ ਨਾ, ਤੁਹਾਡੇ ਜਵਾਕਾਂ ਦੇ ਨਾਲ ਗੇ ਬਣਾ ਰਹੇ ਆ, ਜੈਂਡਰ ਚੇਂਜ ਕਰਾਈ ਜਾਂਦੇ ਆ, ਤੁਹਾਡੇ ਜਵਾਕਾਂ ਨੂੰ ਸਮਲਿੰਗੀ ਬਣਾਈ ਜਾਂਦੇ ਆ, ਤੁਹਾਡੇ ਜਵਾਕਾਂ ਨੂੰ ਕੁੱਤੇ ਬਿੱਲੀਆਂ ਦੀ ਪੜ੍ਹਾਈ ਪੜ੍ਹਾਈ ਜਾਂਦੀ ਆ ਸਕੂਲਾਂ 'ਚ। ਕਿੱਥੇ ਬਚੋਗੇ ਓਏ?
ਉਹ ਤੁਹਾਡੇ ਜਿਹੜੇ ਅੱਜ ਤੋਂ 30-30 ਸਾਲ, 40-40 ਸਾਲ ਪਹਿਲਾਂ ਗਏ, ਕੁੜੀਆਂ ਮੁੰਡਿਆਂ ਨੇ ਗੋਰਿਆਂ ਗੋਰੀਆਂ, ਕਾਲਿਆਂ ਕਾਲੀਆਂ ਨਾਲ ਵਿਆਹ ਕਰਾ ਕੇ ਟੱਪ ਗਏ ਓਏ। ਨਾ ਤੁਹਾਡੇ ਜਵਾਕ ਪੱਲੇ ਰਹੇ, ਨਾ ਤੁਹਾਡੇ ਪੈਸਾ ਪੱਲੇ ਰਿਹਾ, ਨਾ ਪੰਜਾਬ ਪੱਲੇ ਰਿਹਾ, ਨਾ ਪਛਾਣ ਪੱਲੇ ਰਹੀ, ਨਾ ਬੋਲੀ ਪੱਲੇ ਰਹੀ, ਉਹ ਨਾ ਕੁਝ ਵੀ ਤੁਹਾਡੇ ਪੱਲੇ ਨਹੀਂ ਰਿਹਾ ਓਏ। ਕਿਵੇਂ ਮੈਨੂੰ ਦੱਸ ਦਿਓ, ਮੈਂ ਬੋਲਣਾ ਛੱਡ ਦੂੰਗਾ ਬਾਈ, ਮੈਂ ਕਲਪਣਾ ਛੱਡ ਦੂੰਗਾ, ਮੈਂ ਤੜਫਣਾ ਛੱਡ ਦੂੰਗਾ, ਮੈਂ ਨਿਕਲਣਾ ਛੱਡ ਦੂੰਗਾ, ਮੈਂ ਆਪਦੀ ਖੇਤੀ ਕਰਨੀ ਸ਼ੁਰੂ ਕਰ ਦੂੰਗਾ। ਕਦੇ ਮੈਂ ਸ਼ਕਲ ਨਹੀਂ ਦਿਖਾਉਂਦਾ, ਆਪਾਂ ਫੋਨ ਸੁੱਟ ਦਾਂਗੇ ਪਰੇ ਵੀ ਚੱਕ ਯਾਰ। ਮੈਨੂੰ ਵੀ ਕੋਈ ਰਾਹ ਦੱਸ ਦੇ ਵੀ ਲੱਖਾ ਸਿਆਂ, ਸਾਡੇ ਕੋਲੇ ਆਹ ਰਾਹ ਹੈਗਾ ਬਾਈ, ਅਸੀਂ ਆਹ ਰਾਹ ਤੇਰੇ ਨਾਲ, ਤੂੰ ਵੀ ਸਾਡੇ ਨਾਲ ਆ ਜਾ, ਮੈਂ ਉਹ ਰਾਹ ਤੁਹਾਡੇ ਨਾਲ ਹੋ ਜਾਊਂਗਾ ਬਾਈ। ਉਹ ਹੱਥ ਬਣਾ ਲਓ, ਜੜਾ ਲਓ ਹੱਥ ਬਹੁਤ। ਓਏ ਓਏ ਕੁਛ ਨਹੀਂ ਓਏ ਇੱਥੇ, ਜੇ ਐਈਂ ਤੁਸੀਂ ਬੈਠੇ ਰਹੇ ਨਾ, ਆ ਲਾ ਕੇ ਮਿਲਟਰੀਆਂ, ਸੀਆਰਪੀਆਂ, ਆਰਮੀਆਂ, ਆਗੂਆਂ ਨੂੰ ਚੱਕ ਕੇ ਬੰਦ ਕਰ ਦੇਣਗੇ, ਸੋਨੂੰ ਘਰਾਂ 'ਚ ਬੰਦ ਕਰ ਦੇਣਗੇ, ਫਿਰ ਜੋ ਮਰਜ਼ੀ ਕਰੀ ਜਾਓ। ਫਿਰ ਤੁਹਾਡਾ ਨਾ ਜ਼ਮੀਨ, ਨਾ ਪਾਣੀ, ਨਾ ਕਿਸਾਨੀ, ਨਾ ਮਜ਼ਦੂਰੀ, ਨਾ ਬੋਲੀ, ਨਾ ਕੋਈ ਹੋਰ ਕੱਖ ਵੀ ਨਹੀਂ ਬਚਣਾ ਓਏ। ਨਾ ਨਸਲਾਂ, ਨਾ ਫਸਲਾਂ, ਨਾ ਇਹ ਚਿੱਟਾ ਰੁਕੇ, ਕੱਖ ਨਹੀਂ ਹੋਣਾ। ਅੱਜ ਦੀ ਘਟਨਾ, ਸੀਰਾ ਮੁੰਡਾ ਜੋਗੇ ਤੋਂ, ਸੀਰਾ ਸਿੰਘ ਲਗਾਤਾਰ ਕਈ ਸਾਲ ਤੋਂ ਲੜਾਈ ਲੜਦਾ ਆ ਰਿਹਾ ਚਿੱਟਿਆਂ ਦੇ ਖਿਲਾਫ, ਨਸ਼ਿਆਂ ਦੇ ਖਿਲਾਫ। ਅੱਜ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਚਿੱਟੇ ਦਾ ਟੀਕਾ ਲਾ ਕੇ, ਉਹ ਸੜਕ ਤੇ ਰੱਖੀ ਬੈਠਾ ਹੈ। ਅੱਜ ਸਾਰਾ ਪਿੰਡ ਆ ਗਿਆ ਕਲੀਆ, ਸਾਰਾ ਪਿੰਡ ਸੜਕ ਤੇ ਆ ਕੇ ਬਹਿ ਗਿਆ। ਜਿੱਦੇ ਮੁੰਡਾ ਮਰ ਗਿਆ ਉਹਦੇ ਆ ਕੇ ਬਹਿ ਗਏ। ਜਿੱਦੇ ਸੀਰਾ ਬਾਰਡਰ ਵਾਸਤੇ ਚੜ੍ਹਿਆ ਵਾ ਸੀਗਾ ਚਿੱਟੇ ਨੂੰ ਰੋਕਣ ਖਾਤਰ, ਉਹਦੇ ਕੋਲੇ 50 ਬੰਦੇ ਵੀ ਨਹੀਂ ਉੱਠ ਕੇ ਗਏ। ਇਹਦਾ ਮਤਲਬ ਅਸੀਂ ਮਰੇ ਭਾਲਦੇ ਵੀ ਸਾਡਾ ਕੋਈ ਨੌਜਵਾਨ ਮਰੇ, ਸਾਡੇ ਪੁੱਤ ਧੀਆਂ ਮਰਨ, ਅਸੀਂ ਉਹਦੇ ਉੱਠਾਂਗੇ।